ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ? ਆਏ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਮਜ਼ੇ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਫੇਰ ਸੂਟ ਲੈ ਕੇ ਆਏ ਹਾਂ, ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜੋ ਕਿ ਅੱਜ ਰਹਿਣਗੇ ਥ੍ਰੈਡ ਵਰਕ ਦੇ ਤੇ ਨਾਲ ਆਰੀ ਵਰਕ ਦੇ ਸੂਟ ਲੈਣਗੇ। ਤੇ ਚਲੋ ਜ਼ਿਆਦਾ ਦੇਰੀ ਨਾ ਕਰਦੇ ਹੋਏ ਤੇ ਤੁਹਾਨੂੰ ਸੂਟ ਵਿਖਾਲਦੇ ਹਾਂ ਜੀ। ਤੇ ਆਹ ਵੇਖੋ ਜੀ ਸੂਟ, ਇਹ ਹੈਗੇ ਆਪਣੇ ਕਾਟਨ ਦੇ ਉੱਪਰ, ਐਸਕੇ ਬ੍ਰਾਂਡ ਦਾ ਕੱਪੜਾ ਹੋਊਗਾ, ਇਹ ਖਰਾਬ ਹੋਣ ਵਾਲਾ ਸੂਟ ਨਹੀਂ ਹੋਊਗਾ। ਤੇ ਆਹ ਦੇਖੋ, ਪ੍ਰਿੰਟ ਸੂਟ ਦੇ ਉੱਪਰ ਹੈਂਡ ਵਰਕ ਦਾ ਤੇ ਥ੍ਰੈਡ ਵਰਕ ਦਾ ਵਰਕ ਕੀਤਾ ਆ। ਮੈਂ ਤੁਹਾਨੂੰ ਕੋਲ ਦੀ ਵਿਖਾਉਂਦੀ ਹਾਂ ਜੀ। ਆ ਦੇਖੋ, ਸਾਰਾ ਹੀ ਆਰੀ ਵਰਕ ਹੋਇਆ ਵਿੱਚ ਤੇ ਵਿੱਚ ਵਿੱਚ ਥ੍ਰੈਡ ਵਰਕ ਦਾ ਕੰਬੀਨੇਸ਼ਨ ਕੀਤਾ ਹੋਇਆ ਵਾ। ਤੇ ਨਾਲ ਇਹਦੇ ਬਾਜੂ ਵਰਕ ਵੀ ਹੈਗੀ ਆ। ਆ ਦੇਖੋ, ਬਾਜੂ ਤੇ ਵੀ ਵਰਕ ਆ ਤੇ ਕੱਪੜਾ ਵੇਖੋ ਕਿੰਨਾ ਵਧੀਆ। ਐਸਕੇ ਬ੍ਰਾਂਡ ਤੁਹਾਨੂੰ ਪਤਾ ਹੀ ਹੈ ਵੈਸੇ ਵੀ, ਐਸਕੇ ਬ੍ਰਾਂਡ ਦਾ ਕੱਪੜਾ ਤੇ ਫਿਰ ਵਧੀਆ ਤੇ ਹੋਏਗਾ ਹੀ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਜੀ ਪਿਓਰ ਦਾ, ਢਾਈ ਮੀਟਰ ਦਾ ਦੁਪੱਟਾ ਹੋਏਗਾ ਵਿਦ ਫਿਨਿਸ਼ਿੰਗ, ਪਿਓਰ ਦਾ ਦੁਪੱਟਾ। ਇਹਦੇ ਵਿੱਚ ਹੀ ਆਪਣਾ ਅਗਲਾ ਕਲਰ ਉਹ ਸੀਗਾ ਗ੍ਰੇ ਕਲਰ, ਇਹ ਨੇਵੀ ਬਲੂ ਕਲਰ। ਆਹ ਦੇਖੋ ਜੀ, ਡਿਜ਼ਾਈਨਿੰਗ ਸੇਮ ਹੈ, ਸਿਰਫ ਕਲਰ ਚੇਂਜ ਆ। ਇਹਦੀ ਵੀ ਬਾਜੂ ਦੇ ਉੱਪਰ ਵਰਕ ਆ। ਆ ਦੇਖੋ ਜੀ, ਤੇ ਇਹਦੇ ਨਾਲ ਮਿਲੇਗਾ ਤੁਹਾਨੂੰ ਔਰੰਜ ਕਲਰ ਦਾ ਦੁਪੱਟਾ। ਆਹ ਦੇਖੋ ਜੀ, ਇਹ ਹੈਗਾ ਇਹ ਥੋੜਾ ਕਿਹੜਾ ਕਲਰ ਦੱਸਾਂ ਤੁਹਾਨੂੰ, ਗ੍ਰੇ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਲਾਈਟ ਜਿਹੜੀ ਸ਼ੇਡ ਆ, ਕੋਈ ਬਰਾਊਨ ਬਰਾਊਨ ਜਿਹੀ ਸ਼ੇਡ ਜਿਸ ਤਰ੍ਹਾਂ ਨਾ, ਉਹ ਵਾਲੀ ਆ। ਤੇ ਆਹ ਵੇਖੋ ਜੀ, ਇਹ ਵੀ ਸੂਟ ਬਹੁਤ ਸੋਹਣਾ ਬਣਿਆ ਵਾ, ਡਿਜ਼ਾਈਨਿੰਗ ਕੰਬੀਨੇਸ਼ਨ ਬਹੁਤ ਸੋਹਣਾ ਕੀਤਾ ਹੋਇਆ ਧਾਗਿਆਂ ਦਾ ਜੀ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ ਮਜ਼ੈਂਟਾ ਕਲਰ ਦਾ। ਇਹ ਵਾਲਾ ਦੁਪੱਟੇ ਸਾਰਿਆਂ ਨਾਲ ਪਿਓਰ ਦੇ ਹੋਣਗੇ। ਇਹ ਹੈਗਾ ਜੀ ਬਰਾਊਨ ਕਲਰ ਦੇ ਉੱਪਰ ਸੂਟ। ਆ ਦੇਖੋ ਜੀ, ਵੀ ਬਹੁਤ ਸੋਹਣਾ, ਔਰੰਜ ਤੇ ਮਜ਼ੈਂਟਾ ਕਲਰ ਦਾ ਕੰਬੀਨੇਸ਼ਨ ਕੀਤਾ ਵਿੱਚ। ਆ ਦੇਖੋ, ਬਹੁਤ ਪਿਆਰਾ ਹੈਵੀ ਘੇਰਾ ਹੈ ਸਾਰਿਆਂ ਦਾ, ਗਲਿਆਂ ਤੇ ਵਰਕ ਹੋਏ ਆ, ਬਾਜੂ ਤੇ ਵੀ ਵਰਕ ਆ। ਉਹ ਤੁਹਾਡੀ ਮਰਜ਼ੀ, ਤੁਸੀਂ ਬਾਜੂ ਦੇ ਉੱਪਰ ਲਿਆਉਣਾ ਜਾਂ ਸਲਵਾਰ ਦੇ ਪੌਂਚੇ ਤੇ ਲੈ ਕੇ ਆਉਣਾ। ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਜੀ ਔਰੰਜ ਕਲਰ ਦਾ ਦੁਪੱਟਾ। ਇਹ ਸਾਰੇ ਆਪਣੇ ਬਾਰਾਂ ਪਲੱਸ ਦੀ ਰੇਂਜ ਦੇ ਵਿੱਚ, ਬਾਰਾਂ ਸੌ ਪਲੱਸ ਦੀ ਰੇਂਜ ਦੇ ਵਿੱਚ ਆ। ਤੇ ਅੱਜ ਤੁਹਾਨੂੰ ਆਫਰ ਦੇ ਵਿੱਚ ਇਹ ਮਿਲ ਕੇ ਨੌ ਸੌ ਪੰਜਾਹ ਰੁਪਏ ਦੇ ਵਿੱਚ, ਨੌ ਸੌ ਪੰਜਾਹ ਰੁਪਏ ਦੇ ਵਿੱਚ। ਇਸ ਕਰਕੇ ਇਹਦੇ ਵਿੱਚ ਆਰੀ ਵਰਕ ਦਾ ਕੰਮ ਕੀਤਾ ਹੋਇਆ। ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀਗੀ, ਉਹਦੇ ਵਿੱਚ ਸਿਰਫ ਓਨਲੀ ਥ੍ਰੈਡ ਵਰਕ ਸੀਗਾ ਤੇ ਇਸ ਕਰਕੇ ਉਹਨਾਂ ਦੀ ਰੇਂਜ ਅੱਠ ਸੌ ਪੰਜਾਹ ਸੀ ਤੇ ਅੱਜ ਵਾਲੇ ਸੂਟਾਂ ਦੀ ਹੈਗੀ ਨੌ ਸੌ ਪੰਜਾਹ ਰੁਪਏ। ਜਲਦੀ ਜਲਦੀ ਬੁੱਕ ਕਰ ਲਓ ਕਿਉਂਕਿ ਸਟਾਕ ਆਪਣੇ ਕੋਲ ਥੋੜ੍ਹਾ ਹੈ ਤੇ ਇਸ ਕਰਕੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਸੂਟ।
ਤੇ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀ ਭੈਣਾਂ ਲਾਹਾ ਲੈ ਸਕਣ। ਤੇ ਦੱਸਿਓ ਕਿ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿਵੇਂ ਦੀ ਲੱਗੀ। ਤੇ ਓਕੇ ਜੀ, thank you.